ਹਾਂਜੀ ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਮਾਰਨਿੰਗ ਤੇ ਕਿਵੇਂ ਹੋ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦਾ ਕਿ ਸਭ ਠੀਕ ਠਾਕ ਹੋਵੋਗੇ। ਤੇ ਅੱਜ ਬੱਚਿਆਂ ਦਾ ਪਹਿਲੇ ਦਿਨ ਸਕੂਲ ਹੈ ਤੇ ਅਸੀਂ ਉੱਠੇ ਜਲਦੀ ਜਲਦੀ ਛੁੱਟੀਆਂ ਤੋਂ ਬਾਅਦ। ਤੇ ਮੈਡਮ ਲੱਗੇ ਨੇ।
ਵੇਖੋ ਫੁੱਲੀਆਂ ਵੇਖੋ। ਇਹਦੇ ਪੂੜੀਆਂ ਵੀ ਕਿੰਨੇ ਵਧੀਆ ਫੁੱਲ ਫੁੱਲ ਕੇ ਬਣਨਦੀਆਂ।
ਹਾਂਜੀ ਅੱਜ ਫਸਟ ਦਿਨ ਬੱਚਿਆਂ ਦੇ ਛੁੱਟੀਆਂ ਤੋਂ ਬਾਅਦ ਤੇ ਅੱਜ ਇਹਨਾਂ ਨੂੰ ਪੂੜੀਆਂ।
ਹੁਣ ਆਂਦੇ ਪੂੜੀਆਂ ਖਾਣੀਆਂ।
ਛੋਲੇ ਪੂੜੀਆਂ।
ਹਾਂ।
ਠੀਕ ਹੈ।
ਤੇ ਹੁਣ ਲੱਗੀ ਬਸ।
ਮੈਂ ਰੱਖਿਆ ਬੱਚਿਆਂ ਦਾ ਦੁੱਧ।
ਦੁੱਧ ਤੇ ਲਾਈਟ ਅੱਜ ਹੋ ਗਈ ਬੰਦ ਵੀ ਤੁਹਾਨੂੰ ਪਤਾ ਸਾਨੂੰ ਮੌਸਮ ਬਹੁਤ ਘੈਂਟ ਹੋਇਆ ਵੇਖੋ ਬਾਹਰ।
ਬਾਹਰ ਮੌਸਮ ਬਹੁਤ ਵਧੀਆ
ਵਧੀਆ ਹੋਇਆ ਵਾ। ਤੇ ਬੱਚਿਆਂ ਦੇ ਹੀ ਬਾਹਰ ਤਿਆਰ ਹੋਣਾ ਵੀ ਬਾਹਰ ਤਿਆਰ ਹੁੰਦੇ ਪਏ ਆ। ਤੇ ਮੈਂ
ਬਹੁਤ ਵਧੀਆ ਚੱਲਦਾ ਪਿਆ ਬਾਰਿਸ਼।
ਬੜੀ ਵਧੀਆ ਪੂਰੀ ਹਨਾ ਫੁੱਲ ਜਾਂਦੀ ਚੱਕ ਕੇ। ਪੂਰੀ ਫੁੱਲਦੀ ਆ। ਕੀ ਕਹਿੰਦੇ ਹੁੰਦੇ ਕਹਾਣੀ ਨਾ ਇੱਕ ਬੜੀ ਪੂਰੀ ਭ- ਭੱਜ ਗਈ ਹਨਾ ਪੰਜਾਬੀ ਦੀ ਹਿੰਦੀ ਦੀ
ਕੜਾਈ ਚੋਂ ਪੂੜੀ ਪੰਜਾਬੀ ਦੀ ਆ ਪੰਜਵੀਂ ਦੀ।
ਉਹ ਜਿਹੜਾ ਮੇਲਾ ਲੱਗਾ ਹੁੰਦਾ ਕੋਈ ਹਨਾ ਵਿਸਾਖੀ ਦਾ ਮੇਲਾ ਸੀ?
ਪਤਾ ਨਹੀਂ ਕਾਹਦਾ ਮੇਲਾ ਸੀ ਪਰ ਹੈਗੀ ਆ ਪੰਜਵੀਂ ਦੀ ਕਲਾਸ ਦੇ ਵਿੱਚ ਆ।
ਅੱਛਾ ਮੈਂ ਵਿਸਾਖੀ ਦਾ ਮੇਲਾ ਕਰਤਾ ਸੀ। ਸ਼ਾਇਦ ਮੈਨੂੰ ਲੱਗਦਾ ਇਦਾਂ ਹੀ ਕੋਈ ਯਾਦ ਜਿਹਾ ਨਹੀਂ ਹੋਣਾ। ਵੈਸੇ ਇੰਨਾ ਯਾਦ ਆ ਵੀ ਉਹ ਮ- ਪੂਰਾ ਦਿਮਾਗ ਮਲੱਖਾ ਗਾੜੀ ਆਉਂਦੀ ਹੁਣ ਉਹ ਅਹ, ਕਹਾਣੀ ਮਤਲਬ ਕਿ ਪਿਕ ਪਿਕਚਰ ਵੀ ਕਿ ਉਹ ਕੜਾਈ ਦੇ ਵਿੱਚ ਭੱਜਦੀ ਆ ਹਨਾ ਕੁੜੀ ਬਾਹਰ।
ਕੁੜੀ ਭਾਈ ਦੀ ਬਾਹਰ।
ਉਹਦਾ ਘਰ ਵਾਲਾ ਘਰੇ ਕੰਮ ਤੇ ਕਿਸਾਨ ਲੱਗਾ ਹੁੰਦਾ ਵਾ। ਤੇ ਬੱਚੇ ਹੁੰਦੇ ਪਏ ਜੇ ਬਾਹਰ ਰੈਡੀ ਕਹਿੰਦੇ ਮੌਸਮ ਬੜਾ ਵਧੀਆ ਵਾ ਤੇ ਅਸੀਂ ਬਾਹਰ ਹੀ ਰੈਡੀ ਹੋਣਾ।
ਐ ਸਾਡਾ ਹੀਰਾ ਉਧਰ ਦੇਖੋ।
ਇਹਨਾਂ ਦੀ ਲੱਗ ਗਈ ਯੂਨੀਫਾਰਮ ਹੋ ਗਈ ਚੇਂਜ
ਯੂਨੀਫਾਰਮ ਵਿੱਚ ਤੇ ਉਧਰ
ਇਹ ਲੱਗਾ ਇਸ ਤਰ੍ਹਾਂ ਬੈਂਕ ਮੁਲਾਜ਼ਮ ਆਇਆ ਹੁੰਦਾ ਸਾਡੇ ਘਰ।
ਬੈਂਕ ਮੁਲਾਜ਼ਮ ਇਹ ਇਹ ਕੀ ਲੱਗਦਾ?
ਲਾਦਾ ਸਟicker
ਮੋਗਲੀ।
ਲਾਉਣਾ ਹੀ ਪੈਣਾ ਕਿ ਪੁੱਤ?
ਮੈਨੂੰ ਭਾਵੇਂ ਥੱਲੇ ਚੱਲਾ ਦੇ ਲਾ ਦੇ। ਮੋਗਲੀ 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 ਤੋਂ ਕਹਿੰਦੀ ਡਰੈਸ ਪਾਉਂਦਾ।
ਵੰਨੀ ਕਿਉਂ ਨਹੀਂ ਪਾਉਣੀ ਡਰੈਸ ਪੁੱਤ? ਕੰਫਰਟੇਬਲ ਲੱਗਦੀ ਹੈ।
ਕੰਫਰਟੇਬਲ ਕੰਫਰਟੇਬਲ ਲੱਗਦਾ।
ਮੈਂ ਪਹਿਲਾਂ ਜੇਬਾਂ ਚੈੱਕ ਕਰਦਾ। ਪੈਂਟ ਦੀਆਂ ਵੇਖੂੰਗਾ ਹੁਣ ਕਿੱਦਾਂ ਦਾ।
ਜੇਬਾਂ ਚੈੱਕ ਕਾਲੀ ਕਰਨੀ ਆ।
ਗੁੰਡਾ ਨਹੀਂ ਬਣਨਾ ਹੁੰਦਾ ਕਲਾਸ 'ਚ। ਜੇਬਾਂ ਨੂੰ ਹੱਥ ਪਾ
ਵੇਖਿਆ ਗੁੰਡਾ ਬਣਦਾ ਵਾ ਜੇਬਾਂ 'ਚ ਹੱਥ ਪਾ ਕੇ ਮੁੰਡਾ ਤੁਹਾਡਾ। ਇਹਨੂੰ ਸਮਝਾਉਣਾ ਪੈਣਾ ਜੇ ਤੁਹਾਨੂੰ। ਤਸ਼ੀ ਤਸ਼ੀ ਓਏ ਚਲੋ ਠੀਕ ਆ ਜੀ ਹੁਣ ਬੱਚਿਆਂ ਦੀ ਤਿਆਰੀ ਤੁਰੀ ਕਰ ਲਈਏ ਤੇ ਬਾਅਦ ਵਿੱਚ ਮਿਲਦੇ ਆ ਕੁੜੀ ਵੇਖੋ।
ਆ ਕੀ ਆ?
ਵੇਖੋ ਜੀ
ਪੂਰੀ ਚੈੱਕ ਕਰੋ।
ਚੈੱਕ ਕਰੋ ਹੁਣ।
ਤਸ਼ੀ ਓਏ।
ਚਲੋ ਠੀਕ ਹੈ ਮਿਲਦੇ ਆ ਬੱਚਿਆਂ ਨੂੰ ਸਕੂਲ ਅਹ, ਭੇਜਣ ਭੇਜਣ ਲੱਗੇ ਮਿਲਦੇ ਆ ਫਿਰ।
ਤੇ ਹਾਂ
ਜਦੋਂ ਉਹਨਾਂ ਨੂੰ ਰੈਡੀ ਕਰਕੇ ਭੇਜਦੇ ਫਿਰ ਮਿਲਦੇ ਆ।
ਤਸ਼ੀ ਓਏ ਮੈਂ ਪੁੱਛਣ ਲਈ ਆ ਵੀ ਉਹ
खतरनाक जानवर जो कि डॉग ब्रीड से है और ये है इसका डूंडा। मैं डंग मार
ਨਾ ਕਰੋ ਨਾ ਕਰੋ। ਓਹੋ ਤੇ ਇਹਨਾਂ ਦੇ ਵਾਲ ਵੂਲ ਦਿੱਤੇ ਮੈਂ ਬਣਾ ਤਰਨ ਵੱਲ ਵੇਖੋ।
तरने और दे
ਤੇ ਵਨੂ ਦੀ ਕੇਸ ਓਹੋ ਲੜਾਈ ਬੜੀ ਹੁੰਦੀ ਇੱਕ ਤੇ ਸਾਡੇ ਘਰ।
मेरा ब्रांड
ਤੇ ਛੇ ਤਰਨ। ਜੀ ਤੜੀ ਜੀ। ਤੇ ਆ ਜਿਹੜੀ ਪੀਚੋ ਜੀ ਇਹਨਾਂ ਰਸ਼ਿਆ ਆਇਆ ਵਾ। ਤੇ ਆਹ ਵੇਖੋ ਕੁੱਦ ਗਲ ਘੁੱਟਦਾ ਚਪੜਾਸੀ। ਇੱਧਰ ਕਰ ਵੇ ਮੂੰਹ ਵਿਖਾ। ਇੱਧਰ ਤੇ ਵੇਖ ਵੇ ਮੇਰੇ ਵੱਲ। ਵੈਰੀ ਗੁੱਡ ਬੱਚਾ। ਤੇ ਚਲੋ ਠੀਕ ਆ ਜੀ ਹੁਣ ਮੈਂ ਟਿਫਨ ਟਿਫਨ ਕਰਦਾ ਪੈਕ। ਇਹ ਕਹਿੰਦੇ ਵੀ ਆਪਾਂ ਪੂਰੀਆਂ ਖਾ ਕੇ ਜਾਣਾ ਇੱਕ ਇੱਕ। ਤੇ ਅਸੀਂ ਆਖਿਆ ਚਲੋ ਖਾਲੀ ਪੇਟ ਵੈਸੇ ਵੀ ਇਹਨਾਂ ਨੂੰ ਘੱਲ ਦੇ ਘੱਟ ਹੀ ਹੋਣੇ ਤੇ ਹੁਣ ਇਹਨਾਂ ਨੂੰ ਪੂਰੀ ਖਵਾਉਂਦੇ ਪਏ ਆ ਪਾਪਾ ਇਹਨਾਂ ਦੇ। ਕਿੱਦਾਂ?
ਟੇਸਟੀ tasty ਵੈਰੀ
ਵਧੀਆ ਤੈਨੂੰ ਕਿੱਦਾਂ ਲੱਗੀ? ਤਰਨ ਨੂੰ ਮਿਲੀ ਨਹੀਂ ਤਰਨ ਨੂੰ ਫਿਰ ਬਸ ਮਿਲਣ ਲੱਗੀ ਤਰਨ ਨੂੰ।
ਵਿਚਾਰਾ ਲਾਸਟ
ਕਿਉਂ? ਉਹ ਹੈ ਵੀ ਲਾਸਟ ਹੈ ਨਾ ਸਾਡਾ ਕਾਕਾ।
ਲਾਸਟ ਕਾਕਾ ਨਹੀਂ ਜਿਹੜਾ ਤਿੰਨਾਂ ਚੋਂ ਤੇਰਾਂ ਚੋਂ ਨਹੀਂ ਮੰਮਾ ਨੇ ਨਹੀਂ ਬੋਲਿਆ ਵਾ।
ਇਹ ਹੋਰ ਵੇਖ ਕਿੱਡੇ ਸੋਹਣੇ ਲੱਗਣ ਡੇ
ਹਾਂ ਹਾਂ ਜੀ ਇਹ ਕੀ
ਤੇ ਮੰਮਾ ਨੇ ਬੋਲਿਆ ਵਾ ਤਿੰਨਾਂ ਚੋਂ ਨਹੀਂ ਤੇਰਾਂ ਚੋਂ ਨਹੀਂ ਤੇ ਜਿਹੜਾ ਬੰਦਾ ਤਿੰਨਾਂ ਚੋਂ ਤੇਰਾਂ
ਤੇ ਮੇਰੀ ਵੀ ਚਾਹ ਆ ਗਈ ਆ ਤੇ ਮੈਂ ਚਾਹ ਪੀ ਲਾਂ ਹੁਣ। ਐਤਕੀ ਆਪਾਂ ਯੂਨੀਫਾਰਮ ਕਰਤੀ ਆ ਚੇਂਜ ਪਹਿਲਾਂ ਸਕਰਟ ਸੀ ਤੇ ਐਤਕੀ ਦੀ ਮੈਂ ਪੈਂਟ ਲੈਣੀ ਤੇ ਐਤਕੀ ਨੇ ਪੈਂਟ ਜਿਹੜੀ ਉਹ ਕਰ ਲਈ ਆ। ਬਾਏ।
ਇਧਰ ਆ ਮੈਂ ਖਵਾ ਦੇਣਾ ਇਧਰ ਆ।
ਤੇ ਵਰੂ ਰੱਜ ਗਿਆ ਪੂਰੀ ਨਾਲ ਤੇ ਤਰਨ ਅਜੇ ਰੱਜਣ ਨਹੀਂ ਡਈ। ਤਰਨ ਨੇ ਸਬਜ਼ੀ ਖਾਣੀ ਤਰਨ ਨੇ ਸਬਜ਼ੀ ਖਾਣੀ ਅੱਛਾ ਖਾ ਲਾ ਤੇ ਵਨੂ ਤੂੰ ਕਿੱਦਾਂ? ਤੇਰਾ ਕਿੱਦਾਂ ਆ? ਤੂੰ ਸਾਡੇ ਨੂੰ ਗੰਦਾ ਵਾ ਹੱਥ ਧੋ ਬਣਾ ਧੋ ਇਹਨੂੰ ਪੈਰ ਨਾਲ ਸਟਾਰਟ ਕਰਦਾ। ਤੇ ਬੱਚੇ ਹੋ ਗਏ ਲੇਟ ਵੈਨ ਵਾਲਾ ਆਇਆ ਨਹੀਂ ਤੇ ਉਹਦੇ ਕਰਕੇ ਫਿਰ ਹੁਣ ਆਪ ਹੀ ਛੱਡਣ ਵਾਲੇ ਚੱਲੇ ਆ ਕਿਉਂਕਿ ਟਾਈਮ ਜਿਹੜਾ ਕਾਫੀ ਹੋ ਗਿਆ ਵਾ ਤੇ ਰਹਿ ਗਏ ਸਿਰਫ 10 ਕੁ ਮਿੰਟ ਸਕੂਲ ਲੱਗੇ ਤੇ 10 15 ਮਿੰਟ ਇਹਨਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਛੱਡ ਆਓ। 5-10 ਮਿੰਟ ਬੱਚਾ ਲੇਟ ਹੋ ਜਾਵੇ ਕੋਈ ਚੱਕਰ ਨਹੀਂ ਪੂਰਾ ਦਿਨ ਨਾ ਖਰਾਬ ਹੋਵੇ। ਗੋਡ ਬਲੈਸ you ਬੱਚੇ। ਬਾਏ ਤੇ ਹੁਣ ਆਪ ਹੀ ਛੱਡਣ ਚਲੇ ਗਏ ਆ ਕਿਉਂਕਿ ਵੈਨ ਵਾਲਾ ਨਾ ਫੋਨ ਚੁੱਕਣ ਡਿਆ ਤੇ ਨਾ ਹੀ ਉਹਦਾ ਆਇਆ ਵਾ ਤੇ ਟਾਈਮ ਵੀ ਕਾਫੀ ਹੋ ਗਿਆ। ਤੇ ਚਲੋ ਠੀਕ ਹੈ ਜੀ ਇਹ ਚਲ ਗਏ ਹੁਣ। ਨੂੰ ਆਣ ਕੇ ਤੇ ਬਸ ਇਹਨਾਂ ਦਾ ਇਹੋ ਕੰਮ ਜਿਹਾ ਵੇਖੋ ਉਹਨਾਂ ਦਾ ਬਸ ਇਹੋ ਕੰਮ ਜੀ ਸਕੂਲੋਂ ਆਣ ਕੇ ਲੜਾਈਆਂ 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 ਬਸ ਇਦਾਂ ਹੀ ਕਰੀ ਜਾਂਦੇ ਆ।
ਮੈਨੂੰ ਵੀ ਦੇ ਦਿੱਤਾ ਪੈਸੇ ਸਾਰੇ ਢੱਕ ਦੇਵਾਂ ਤੇਰਾ ਚੱਲ
ਤਰਨ ਤਸ਼ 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 ਨਾਗਨ ਡਾਂਸ ਕਰਨ ਡਿਆ ਤਸ਼ਾ ਦਾ। ਤਸ਼ਾ ਦਾ ਨਾਗਨ ਡਾਂਸ ਕਰਨ ਡਿਆ।
ਮੁੰਡਿਆ ਤੂੰ ਵੀ ਸ਼ੌਕ ਕਰ
ਟਿਊਸ਼ਨ 'ਚ ਜਾਣਾ ਲੇਟ ਤੇ ਨਾਗਨ ਡਾਂਸ ਹੋਣ ਲੱਗ ਪਿਆ ਇਹਨਾਂ ਦਾ।
ਜੀ ਮਮਾ ਜੀ ਉਹਦੀ ਬੱਤੀ ਆਈ ਨਹੀਂ ਤਾਂ।
ਆਉਣੀ ਆਉਣੀ ਕਿਉਂ ਨਹੀਂ ਆ?
ਓਏ ਓਏ ਫੜੋ ਫੜੋ।
ਚਲੋ ਠੀਕ ਆ ਜੀ ਮੈਂ ਵੀ ਚਾਹ ਪੀ ਲਾਂ।